ਸਤਿ ਸ੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ Priya Suit Collection Lalru ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਹੜੀਆਂ ਭੈਣਾਂ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਤੁਹਾਨੂੰ ਨਾਲ ਦੇ ਨਾਲ ਮਿਲ ਸਕਣ। ਹੋਰ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਭੈਣਾਂ ਵੀਡੀਓ ਦੇਖ ਸਕਣ ਤੇ ਸਾਡੇ ਕੋਲੋਂ ਜਾਇਜ਼ ਰੇਟਾਂ ਤੇ ਸੋਹਣੇ ਸੋਹਣੇ ਸੂਟ ਮੰਗਵਾ ਸਕਣ। ਸੀ ਓ ਡੀ ਪੇਮੈਂਟ ਆਪਾਂ ਨਹੀਂ ਕਰਦੇ, ਪੈਸੇ ਤੁਹਾਨੂੰ ਪਹਿਲਾਂ ਹੀ ਜਮ੍ਹਾਂ ਕਰਾਉਣੇ ਪੈਣਗੇ। ਤੁਸੀਂ ਗੂਗਲ ਪੇ ਕਰਾ ਸਕਦੇ ਹੋ, ਪੇਟੀਐਮ ਕਰਾ ਸਕਦੇ ਹੋ, ਉਹ ਜਿੱਦਾਂ ਤੁਹਾਡੀ ਮਰਜ਼ੀ, ਤੁਸੀਂ ਉੱਦਾਂ ਹੀ ਕਰ ਸਕਦੇ ਹੋ। ਅੱਜ ਦੀ ਵੀਡੀਓ 'ਚ ਆਪਾਂ ਭੈਣਾਂ ਨੂੰ ਦਿਖਾਣੇ ਆ ਬਹੁਤ ਹੀ ਸੋਹਣੇ ਜਿਹੇ ਸੂਟ ਨੇ, ਮਸਲੀਨ ਕਾਟਨ ਦੇ ਆਲ ਓਵਰ ਰਹਿਣਗੇ ਸੂਟ। ਚੌਤਾਲੀ ਪੰਤਾਲੀ ਇੰਚ ਰਹੇਗੀ ਇਹਦੀ ਲੈਂਥ ਔਰ ਸਤਾਈ ਇੰਚ ਰਹੇਗਾ ਇਹਦਾ ਘੇਰਾ। ਨੈਕ ਤੇ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਥ੍ਰੈਡ ਵਰਕ ਦਾ ਕੰਮ ਹੈ, ਨਾਲ ਦੋਨੋਂ ਸਾਈਡ ਕਲੀਆਂ ਬਣੀਆਂ ਹੋਈਆਂ ਨੇ ਔਰ ਨਾਲ ਬਾਰਡਰ ਤੇ ਵੀ ਬਹੁਤ ਹੀ ਪਿਆਰਾ ਕੰਮ ਹੈ। ਔਰ ਦੁਪੱਟਾ ਰਹੇਗਾ ਇਹਦਾ ਹਾਫ ਪਿਓਰ ਦਾ। ਹਾਫ ਪਿਓਰ ਦਾ ਰਹੇਗਾ ਬੜਾ ਪਿਆਰਾ ਜਿਹਾ ਇਹਦਾ ਦੁਪੱਟਾ। ਦੁਪੱਟੇ ਤੇ ਦੋਨੋਂ ਸਾਈਡ ਕੱਟ ਵਰਕ ਦਾ ਕੰਮ ਹੈ ਔਰ ਪੂਰੇ ਤੇ ਥ੍ਰੈਡ ਵਰਕ ਦਾ ਕੰਮ ਹੈ। ਦੁਪੱਟਾ ਰਹੇਗਾ ਹਾਫ ਪਿਓਰ ਦਾ। ਇਹ ਰਹੇਗਾ ਇਹਦਾ ਬੜਾ ਪਿਆਰਾ ਜਿਹਾ ਅਗਲਾ ਕਲਰ, ਫਿਰੋਜੀ ਕਲਰ ਦਾ ਸੂਟ ਹੈ। ਅਗਲਾ ਕਲਰ ਰਹੇਗਾ ਲਵੰਡਰ ਕਲਰ ਦਾ। ਰੇਟ ਰਹੇਗਾ ਬੜਾ ਪਿਆਰਾ ਜਿਹਾ ਸੱਤ ਸੌ ਰੁਪਏ। ਸੱਤ ਸੌ ਰੁਪਏ ਚ ਭੈਣਾਂ ਦੇ ਘਰ ਤੱਕ ਸੂਟ ਪਹੁੰਚ ਜਾਏਗਾ। ਸ਼ਿਪਿੰਗ ਦਾ ਖਰਚਾ ਮੇਰੀਆਂ ਭੈਣਾਂ ਨੂੰ ਕੋਈ ਨਹੀਂ ਦੇਣਾ ਪਏਗਾ।
ਇਹ ਵਾਲਾ ਰਹੇਗਾ ਪਿੰਕ ਕਲਰ ਦਾ ਸੂਟ, ਬੜਾ ਪਿਆਰਾ ਜਿਹਾ। ਇਹ ਰਹੇਗਾ ਇਹਦਾ ਬੜਾ ਪਿਆਰਾ ਜਿਹਾ ਕੱਟ ਵਰਕ ਵਾਲਾ ਦੁਪੱਟਾ। ਦੁਪੱਟੇ ਦੇ ਦੋਨੋਂ ਸਾਈਡ ਕੱਟ ਵਰਕ ਹੈ, ਨਾਲ ਪੂਰੇ ਤੇ ਬੂਟੀਆਂ ਹੈ। ਰੇਟ ਰਹੇਗਾ ਇਹਨਾਂ ਦਾ ਸੱਤ ਸੌ ਰੁਪਇਆ। ਸੱਤ ਸੌ ਚ ਭੈਣਾਂ ਦੇ ਘਰ ਤੱਕ ਸੂਟ ਪਹੁੰਚ ਜਾਏਗਾ। ਸ਼ਿਪਿੰਗ ਦਾ ਖਰਚਾ ਮੇਰੀਆਂ ਭੈਣਾਂ ਨੂੰ ਕੋਈ ਨਹੀਂ ਦੇਣਾ ਪਏਗਾ। ਹੋਰ ਸਾਡੀ ਵੀਡੀਓ ਦੇਖਣ ਲਈ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।